ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਉੱਤੇ ਤਿੰਨ ਨਕਾਬਪੋਸ਼ ਨੌਜਵਾਨਾਂ ਵੱਲੋਂ ਕੱਪੜੇ ਦੀ ਇੱਕ ਦੁਕਾਨ ਵਿੱਚ ਦਿਨ ਦਿਹਾੜੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਮਿਲੀ ਜਾਣਕਾਰੀ ਮੁਤਾਬਕ ਸ਼ਾਮ ਦੇ ਸਮੇਂ ਤਿੰਨੋਂ ਨੌਜਵਾਨ ਅਚਾਨਕ ਦੁਕਾਨ ਦੇ ਅੰਦਰ ਦਾਖਲ ਹੋਏ ਅਤੇ ਬਿਨਾਂ ਕੁਝ ਕਹੇ ਇੱਕ ਪਹਿਲਾਂ ਇੱਕ ਫਾਇਰ ਕੀਤਾ, ਜਿਸ ਨਾਲ ਦੁਕਾਨਦਾਰ ਦੇ ਮੌਜੂਦ ਲੋਕਾਂ ਦੇ ਵਿੱਚ ਚੰਦਾਂ ਮਿੰਟਾਂ ਦੇ ਵਿੱਚ ਹੜਕੰਪ ਮਚ ਗਿਆ। ਫਾਇਰਿੰਗ ਤੋਂ ਬਾਅਦ ਤਿੰਨ ਨੌਜਵਾਨਾਂ ਨੇ ਗੱਲੇ ਵਿੱਚੋਂ ਲੱਖਾਂ ਰੁਪਏ ਦੀ ਨਕਦੀ ਕੱਢੀ ਅਤੇ ਮੌਕੇ ਤੋਂ ਫਰਾਰ ਹੋ ਗਏ। ਵਾਰਦਾਤ ਉਸ ਵੇਲੇ ਕੈਮਰੇ ਵਿੱਚ ਕੈਦ ਹੋ ਗਈ, ਪਰ ਫਿਲਹਾਲ ਇਹ ਤਸਵੀਰਾਂ ਸਾਹਮਣੇ ਨਹੀਂ ਆਈਆਂ, ਕਿਉਂਕਿ ਥਾਣਾ ਬੀ ਡਿਵੀਜ਼ਨ ਦੀ ਪੁਲਿਸ ਨੇ ਜਾਂਚ ਲਈ ਦੁਕਾਨਾਂ ਦਾ ਡੀਵੀਆਰ ਅਤੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ।
ਕਹਿਣਾ ਚਾਹੁੰਦੇ ਹੋ, ਕੀ ਵਾਰਦਾਤ ਹੋਈ ਹੈ ਜੀ ਇੱਥੇ?
ਇੱਕ ਇੱਥੇ ਸੁਲਤਾਨਵਿੰਡ ਰੋਡ ਤੇ ਵੀ ਇਨਸੀਡੈਂਟ ਰਿਪੋਰਟ ਹੋਇਆ ਸੀ, ਜਿਸ ਸੰਬੰਧੀ ਇੱਥੇ ਮੌਕੇ ਤੇ ਆਏ ਆ। ਜੋ ਦੁਕਾਨਦਾਰ ਨੇ ਦੱਸਿਆ ਕਿ ਕੁਝ ਤਿੰਨ ਵਿਅਕਤੀ ਇਹਨਾਂ ਦੇ ਕੋਲ ਆਏ ਨੇ, ਜਿਨ੍ਹਾਂ ਦੇ ਕੋਲ ਵੈਪਨ ਸੀ ਤੇ ਇਹਨਾਂ ਦੇ ਕੁਝ ਕੈਸ਼ ਤੇ ਅਹ, ਨਾਲ ਸਨੈਚ ਕਰਕੇ ਲੈ ਗਏ ਜੀ ਇਹਨਾਂ ਦੇ।
ਤੇ ਕਿੰਨੇ ਪੈਸੇ ਦੱਸੇ ਗਏ ਸਰ ਜਿਹੜੇ ਹੋਏ?
ਦੱਸ ਰਹੇ ਜੀ, ਇਹ ਪੁੱਛ ਰਹੇ ਜੀ ਇਹਨਾਂ ਨੂੰ ਕਿੰਨੇ ਹੈਗੇ।
ਤਾਂ ਸਰ, ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਨੇ ਜੀ ਇੱਥੇ?
ਹਾਂਜੀ ਹਾਂਜੀ, ਸਾਰੇ ਸੀਸੀਟੀਵੀ ਕੈਮਰਾ ਚੈੱਕ ਕਰ ਰਹੇ ਜੀ ਅਸੀਂ ਸਾਰੇ ਕਰਕੇ।
ਤੇ ਗੋਲੀ ਵੀ ਚਲਾਈ ਗਈ ਸਰ ਉਹਨਾਂ ਨੌਜਵਾਨਾਂ ਦੇ ਵੱਲੋਂ ਆ ਕੇ?
ਇਹ ਦੱਸ ਰਹੇ ਇਨੀਸ਼ੀਅਲ ਸਟੇਜ ਆ, ਅਸੀਂ ਆਏ ਆਏ ਹੀ ਆ ਮੌਕੇ ਤੇ। ਠੀਕ ਹੈ ਜੀ, ਤੁਹਾਨੂੰ ਇਸ ਅਹ, ਸੰਬੰਧੀ ਦੁਬਾਰਾ ਬਰੀਫਿੰਗ ਕਰਤੀ ਜਾਵੇਗੀ।
ਪੈਸੇ ਦੱਸੇ ਸਰ ਕਿੰਨੇ ਲੈ ਗਏ ਨੇ ਜੀ ਨੌਜਵਾਨ?
ਦੱਸ ਰਹੇ ਜੀ ਕਿ ਪੈਸੇ ਲੈ ਕੇ ਉਹ ਦੱਸ ਰਹੇ ਕਿੰਨੇ ਨੇ, ਉਹ ਦੁਬਾਰਾ ਦੱਸ ਦਾਂਗੇ।
ਕਾਰਵਾਈ ਕੀਤੀ ਜਾਏਗੀ ਨਾ?
ਬਿਲਕੁਲ ਜੀ ਬਿਲਕੁਲ, ਜਲਦ ਆਪਣਾ ਸਾਡੇ ਵੱਲੋਂ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਜਾਵੇਗੀ ਤੇ ਜਲਦ ਤੋਂ ਜਲਦ ਦੋਸ਼ੀ ਅਰੈਸਟ ਕਰ ਲਏ ਜਾਣਗੇ।
ਠੀਕ ਹੈ।